ਧਨਾਸਰੀ ਰਾਗ ਦੇ ਵਿੱਚ ਪੰਚਮ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੋ ਬਖਸ਼ਿਸ਼, ਜੋ ਰਹਿਮਤ ਕਰ ਰਹੇ ਨੇ, ਜੋ ਹੁਕਮਨਾਮਾ ਆਪ ਜੀ ਨੇ ਸਰਵਣ ਕੀਤਾ। ਭਾਈ ਜਿਨ੍ਹਾਂ ਨੂੰ ਹਰੀ ਦੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ, ਪਰਮਾਤਮਾ ਦੇ ਨਾਲ ਪਿਆਰ ਪੈਦਾ ਹੋ ਜਾਂਦਾ ਹੈ। ਅੱਜ ਸੰਸਾਰ ਦੇ ਵਿੱਚ ਨਿਗਾਹ ਮਾਰੀਏ, ਕਿਤੇ ਕੋਈ ਭਾਗਾਂ ਵਾਲੀ ਰੂਹ ਹੋਵੇਗੀ ਜਿਹਨੂੰ ਨਾਮ ਦਾ ਰੰਗ ਚੜ੍ਹਿਆ, ਨਹੀਂ ਤੇ ਸਾਰੇ ਪਾਸੇ ਮਾਇਆ ਦਾ ਰੰਗ ਹੈ, ਸੰਸਾਰ ਦਾ ਰੰਗ ਹੈ, ਐਬ ਵਕਾਰ ਇਹ ਰੰਗ ਚੜ੍ਹੇ ਹੋਏ ਆ। ਤੇ ਨਾਮ ਦਾ ਰੰਗ ਕਿਸੇ ਵਡਭਾਗੇ ਨੂੰ ਚੜ੍ਹਦਾ ਹੈ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾਂ ਕੈ ਪਾਸ। ਜਿਨ੍ਹਾਂ ਨੂੰ ਨਾਮ ਦਾ ਰੰਗ ਚੜ੍ਹਦਾ ਹੈ, ਪ੍ਰਭੂ ਪਤੀ ਉਹਨਾਂ ਦੇ ਕੋਲ ਹੁੰਦਾ ਹੈ। ਲਾਲ ਰੰਗ ਤਿਸ ਕੋ ਲੱਗਾ, ਜਿਸ ਕੇ ਵਡਭਾਗਾ। ਮਹਾਰਾਜ ਕਹਿੰਦੇ ਭਾਈ ਵੱਡਿਆਂ ਭਾਗਾਂ ਦੇ ਨਾਲ ਇਹ ਸੂਹਾ ਰੰਗ ਚੜ੍ਹਦਾ। ਇਹ ਗੂੜ੍ਹਾ ਰੰਗ ਹੈ ਜਿਹੜਾ ਸੰਸਾਰ ਦੇ ਵਿਸ਼ੇ ਵਿਕਾਰਾਂ ਤੋਂ ਉੱਪਰ ਕਰ ਦਿੰਦਾ ਹੈ। ਕਿਉਂਕਿ ਸੰਸਾਰ ਦੇ ਜਿਹੜੇ ਕੱਚੇ ਰੰਗ ਨੇ, ਇਹ ਥੋੜ੍ਹੇ ਸਮੇਂ ਵਾਸਤੇ ਚੜ੍ਹਦੇ ਆ, ਫੇਰ ਉਤਰ ਜਾਂਦੇ ਆ। ਕਿਸੇ ਨੂੰ ਮਾਇਆ ਦਾ ਨਸ਼ਾ ਹੁੰਦਾ, ਬੜੀ ਛੇਤੀ ਉਤਰ ਜਾਂਦਾ ਹੈ। ਕਿਸੇ ਨੂੰ ਧੀਆਂ ਪੁੱਤਰਾਂ ਦਾ ਨਸ਼ਾ ਹੁੰਦਾ ਹੈ, ਪਰ ਕਈ ਵਾਰੀ ਧੀਆਂ ਪੁੱਤਰਾਂ ਤੋਂ ਵੀ ਮੋਹ ਉੱਠ ਜਾਂਦਾ ਹੈ। ਜਦੋਂ ਸੱਚ ਦਾ ਪਤਾ ਲੱਗਦਾ ਹੈ ਕਿ ਭਾਈ ਸਾਥ ਦੇਣ ਵਾਲਾ ਤੇ ਕੋਈ ਵੀ ਨਹੀਂ, ਕੋਈ ਜਾਣੈ ਕਵਨ ਈਹਾ ਜਗ ਮੀਤ।
ਇਸੇ ਤਰ੍ਹਾਂ ਸੰਸਾਰ ਦੇ ਰੰਗ ਵੀ ਉਤਰ ਜਾਂਦੇ ਆ।
ਇਸੇ ਤਰ੍ਹਾਂ ਸੰਸਾਰ ਦੇ ਰੰਗ ਵੀ ਉਤਰ ਜਾਂਦੇ।
ਪਰ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਨਾਮ ਦਾ ਰੰਗ ਹੈ ਨਾ,
ਪਰ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਨਾਮ ਦਾ ਰੰਗ ਹੈ ਨਾ,
ਇਹ ਵਡਭਾਗਿਆਂ ਨੂੰ ਚੜ੍ਹਦਾ ਹੈ।
ਵਡਭਾਗਿਆਂ ਨੂੰ ਚੜ੍ਹਦਾ ਹੈ।
ਜਿਨ੍ਹਾਂ ਦੇ ਭਾਗਾਂ ਦੇ ਵਿੱਚ
ਜਿਨ੍ਹਾਂ ਦੇ ਭਾਗਾਂ ਦੇ ਵਿੱਚ
ਅਕਾਲ ਪੁਰਖ ਨੇ ਇਹ ਬਖਸ਼ਿਸ਼ ਲਿਖੀ ਹੁੰਦੀ ਹੈ,
ਅਕਾਲ ਪੁਰਖ ਨੇ ਇਹ ਬਖਸ਼ਿਸ਼ ਲਿਖੀ ਹੁੰਦੀ ਹੈ,
ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ
ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ
ਨਦਰ ਨਿਹਾਲ।
ਨਦਰ ਨਿਹਾਲ।
ਉਹਨਾਂ ਦਾ ਫਿਰ ਮਨ ਰੰਗਿਆ ਜਾਂਦਾ ਹੈ।
ਉਹਨਾਂ ਦਾ ਫਿਰ ਮਨ ਰੰਗਿਆ ਜਾਂਦਾ ਹੈ।
ਇਸ ਕਰਕੇ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਭਾਈ
ਇਸ ਕਰਕੇ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਭਾਈ
ਅਸਲ ਦੇ ਵਿੱਚ ਉਹ ਸੂਰਮੇ ਹੁੰਦੇ ਨੇ,
ਅਸਲ ਦੇ ਵਿੱਚ ਉਹ ਸੂਰਮੇ ਹੁੰਦੇ ਨੇ,
ਉਹ ਧਰਤੀ ਤੇ ਯੋਧੇ ਬਣ ਜਾਂਦੇ ਨੇ, ਬਾਕੀ ਤੇ ਸਾਰੇ ਬੁਜ਼ਦਲ ਨੇ, ਕਾਇਰ ਨੇ।
ਉਹ ਧਰਤੀ ਤੇ ਯੋਧੇ ਬਣ ਜਾਂਦੇ ਨੇ, ਬਾਕੀ ਤੇ ਸਾਰੇ ਬੁਜ਼ਦਿਲ ਨੇ, ਕਾਇਰ ਨੇ।
ਆਪਾਂ ਕਈ ਵਾਰੀ ਕਹਿ ਦਿੰਦੇ ਫਲਾਨਾ ਬਹੁਤ ਬਹਾਦਰ ਹੈ, ਬਹੁਤ ਸੂਰਮਾ ਹੈ,
ਆਪਾਂ ਕਈ ਵਾਰੀ ਕਹਿ ਦਿੰਦੇ ਫਲਾਨਾ ਬਹੁਤ ਬਹਾਦਰ ਹੈ, ਬਹੁਤ ਸੂਰਮਾ ਹੈ,
ਪਰ ਮਹਾਰਾਜ ਕਹਿੰਦੇ ਭਾਈ ਇੱਥੇ ਸੂਰਮਾ ਕੇਵਲ, ਬਹਾਦਰ ਕੇਵਲ ਉਹੀ ਹੈ ਜਿਹਨੂੰ ਨਾਮ ਦਾ ਰੰਗ ਚੜ੍ਹਿਆ।
ਪਰ ਮਹਾਰਾਜ ਕਹਿੰਦੇ ਭਾਈ ਇੱਥੇ ਸੂਰਮਾ ਕੇਵਲ, ਬਹਾਦਰ ਕੇਵਲ ਉਹੀ ਹੈ ਜਿਹਨੂੰ ਨਾਮ ਦਾ ਰੰਗ ਚੜ੍ਹਿਆ।
ਇੱਥੇ ਵੱਡੇ ਵੱਡੇ ਯੋਧੇ, ਵੱਡੇ ਵੱਡੇ ਜਿਹੜੇ ਬਹਾਦਰ ਕਹਾਉਂਦੇ ਸੀ, ਕੋਈ ਕਾਮ ਤੋਂ ਹਾਰ ਗਿਆ,
ਇੱਥੇ ਵੱਡੇ ਵੱਡੇ ਯੋਧੇ, ਵੱਡੇ ਵੱਡੇ ਜਿਹੜੇ ਬਹਾਦਰ ਕਹਾਉਂਦੇ ਸੀ, ਕੋਈ ਕਾਮ ਤੋਂ ਹਾਰ ਗਿਆ,
ਕੋਈ ਕ੍ਰੋਧ ਤੋਂ ਹਾਰ ਗਿਆ,
ਕੋਈ ਕ੍ਰੋਧ ਤੋਂ ਹਾਰ ਗਿਆ,
ਕੋਈ ਲੋਭ ਤੋਂ, ਕੋਈ ਮੋਹ ਤੋਂ, ਕੋਈ ਹੰਕਾਰ ਤੋਂ ਹਾਰ ਜਾਂਦਾ।
ਕੋਈ ਲੋਭ ਤੋਂ, ਕੋਈ ਮੋਹ ਤੋਂ, ਕੋਈ ਹੰਕਾਰ ਤੋਂ ਹਾਰ ਜਾਂਦਾ।
ਸਤਿਗੁਰੂ ਜੀ ਨੇ ਬਹਾਦਰ ਕਿਹਨੂੰ ਮੰਨਿਆ?
ਸਤਿਗੁਰੂ ਜੀ ਨੇ ਬਹਾਦਰ ਕਿਹਨੂੰ ਮੰਨਿਆ?
ਤਿੱਥੈ ਯੋਧ ਮਹਾਬਲ ਸੂਰ, ਤਿਨ ਮੈਂ RAM ਰਹਿਆ ਭਰਪੂਰ।
ਤਿੱਥੈ ਯੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ।
ਜਿਨ੍ਹਾਂ ਤੇ ਬਖਸ਼ਿਸ਼ ਹੋ ਜਾਂਦੀ, ਮਹਾਰਾਜ ਕਹਿੰਦੇ ਉਹ ਬਹਾਦਰ ਨੇ,
ਜਿਨ੍ਹਾਂ ਤੇ ਬਖਸ਼ਿਸ਼ ਹੋ ਜਾਂਦੀ, ਮਹਾਰਾਜ ਕਹਿੰਦੇ ਉਹ ਬਹਾਦਰ ਨੇ,
ਕਿਉਂਕਿ ਉਹਨਾਂ ਨੂੰ ਫਿਰ ਅਕਾਲ ਪੁਰਖ ਆਪਣਾ ਜ਼ੋਰ ਦੇ ਦਿੰਦਾ।
ਕਿਉਂਕਿ ਉਹਨਾਂ ਨੂੰ ਫਿਰ ਅਕਾਲ ਪੁਰਖ ਆਪਣਾ ਜ਼ੋਰ ਦੇ ਦਿੰਦਾ।
ਕਰਮ ਖੰਡ ਕੀ ਬਾਣੀ ਜ਼ੋਰ,
ਕਰਮ ਖੰਡ ਕੀ ਬਾਣੀ ਜ਼ੋਰ,
ਤਿੱਥੈ ਹੋਰ ਨਾ ਕੋਈ ਹੋਰ।
ਤਿੱਥੈ ਹੋਰ ਨਾ ਕੋਈ ਹੋਰ।
ਫਿਰ ਉਹਨਾਂ ਬਹਾਦਰਾਂ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ, ਉਹਨਾਂ ਦੇ ਬਰਾਬਰ ਕੋਈ ਖੜ ਹੀ ਨਹੀਂ ਸਕਦਾ।
ਉਹਨਾਂ ਬਹਾਦਰਾਂ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ, ਉਹਨਾਂ ਦੇ ਬਰਾਬਰ ਕੋਈ ਖੜ ਹੀ ਨਹੀਂ ਸਕਦਾ।
ਤਿੱਥੈ ਹੋਰ ਨਾ ਕੋਈ ਹੋਰ।
ਤਿੱਥੈ ਹੋਰ ਨਾ ਕੋਈ ਹੋਰ।
ਤਿੱਥੈ ਯੋਧ ਮਹਾਬਲ ਸੂਰ, ਤਿਨ ਮੈਂ RAM ਰਹਿਆ ਭਰਪੂਰ।
ਤਿੱਥੈ ਯੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ।
ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ, ਕਿੰਨੀ ਕਿੰਨੀ ਬਾਣੀ ਪੜ੍ਹ ਰਹੇ ਹਾਂ,
ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ, ਕਿੰਨੀ ਕਿੰਨੀ ਬਾਣੀ ਪੜ੍ਹ ਰਹੇ ਹਾਂ,
ਪਰ ਅਮਲ ਵੀ ਕਰਨਾ ਹੈ।
ਪਰ ਅਮਲ ਵੀ ਕਰਨਾ ਹੈ।
3 ਦਿਨ ਪਾਠ ਹੁੰਦਾ ਹੈ,
3 ਦਿਨ ਪਾਠ ਹੁੰਦਾ ਹੈ,
ਪਰ ਕੋਈ ਵਿਰਲਾ ਹੀ ਹੋਵੇਗਾ ਜਿਹੜਾ ਲਾਗੇ ਬਹਿ ਕੇ ਸੁਣਦਾ।
ਪਰ ਕੋਈ ਵਿਰਲਾ ਹੀ ਹੋਵੇਗਾ ਜਿਹੜਾ ਲਾਗੇ ਬਹਿ ਕੇ ਸੁਣਦਾ।
ਕਈ ਵਾਰੀ ਤੇ
ਕਈ ਵਾਰੀ ਤੇ
ਪਾਠ ਕਰਦੇ ਆ ਆਪਾਂ ਖੁਦ ਨਹੀਂ ਸੁਣਦੇ ਵੀ ਮੈਂ ਕੀ ਪੜ੍ਹ ਰਿਹਾ।
ਪਾਠ ਕਰਦੇ ਆ ਆਪਾਂ ਖੁਦ ਨਹੀਂ ਸੁਣਦੇ ਮੈਂ ਕੀ ਪੜ੍ਹ ਰਿਹਾ।
ਦੇਖਿਓ ਕਦੀ ਬੰਦਾ ਪਾਠ ਕਰਦਾ ਨਾ, ਉਹਨੂੰ ਆਪ ਹੀ ਨਹੀਂ ਪਤਾ ਹੁੰਦਾ ਵੀ ਮੈਂ ਕੀ ਪੜ੍ਹ ਰਿਹਾ।
ਦੇਖਿਓ ਕਦੀ ਬੰਦਾ ਪਾਠ ਕਰਦਾ ਨਾ, ਉਹਨੂੰ ਆਪ ਹੀ ਨਹੀਂ ਪਤਾ ਹੁੰਦਾ ਵੀ ਮੈਂ ਕੀ ਪੜ੍ਹ ਰਿਹਾ।
ਬਸ ਉਦੋਂ ਪਤਾ ਲੱਗਦਾ ਜਦੋਂ ਜਪਜੀ ਸਾਹਿਬ ਦਾ ਸ਼ਲੋਕ ਆਉਂਦਾ, ਪਵਨ ਗੁਰੂ ਪਾਣੀ ਪਿਤਾ,
ਬਸ ਉਦੋਂ ਪਤਾ ਲੱਗਦਾ ਜਦੋਂ ਜਪਜੀ ਸਾਹਿਬ ਦਾ ਸ਼ਲੋਕ ਆਉਂਦਾ, ਪਵਨ ਗੁਰੂ ਪਾਣੀ ਪਿਤਾ,
ਫਿਰ ਪਤਾ ਲੱਗਦਾ ਵੀ ਬਾਣੀ ਤੇ ਸਮਾਪਤ ਹੋ ਗਈ, ਪਾਠ ਤੇ ਪੜ੍ਹਿਆ ਵੀ ਗਿਆ, ਮੈਂ ਤੇ ਸੁਣਿਆ ਹੀ ਨਹੀਂ ਅੱਖਰ ਵੀ।
ਫਿਰ ਪਤਾ ਲੱਗਦਾ ਵੀ ਬਾਣੀ ਤੇ ਸਮਾਪਤ ਹੋ ਗਈ, ਪਾਠ ਤੇ ਪੜ੍ਹਿਆ ਵੀ ਗਿਆ, ਮੈਂ ਤੇ ਸੁਣਿਆ ਹੀ ਨਹੀਂ ਅੱਖਰ ਵੀ।
ਅਸਲ ਦੇ ਵਿੱਚ ਬੇਧਿਆਨੀ ਵਿੱਚ ਪਾਠ ਕਰਨਾ
ਅਸਲ ਦੇ ਵਿੱਚ ਬੇਧਿਆਨੀ ਵਿੱਚ ਪਾਠ ਕਰਨਾ
ਤੇ ਧਿਆਨ ਧਰ ਕੇ ਪਾਠ ਕਰਨਾ, ਇਹਦੇ ਵਿੱਚ ਬਹੁਤ ਵੱਡਾ ਫਰਕ ਹੈ।
ਤੇ ਧਿਆਨ ਧਰ ਕੇ ਪਾਠ ਕਰਨਾ, ਇਹਦੇ ਵਿੱਚ ਬਹੁਤ ਵੱਡਾ ਫਰਕ ਹੈ।
ਬੇਧਿਆਨੀ ਵਿੱਚ ਆਪਾਂ ਤੋਤਾ ਰਟਨ ਕੀਤਾ ਹੁੰਦਾ, ਲੋਕ ਕਰੀ ਜਾਂਦੇ ਨੇ, ਪੜ੍ਹੀ ਜਾਂਦੇ ਆ,
ਬੇਧਿਆਨੀ ਵਿੱਚ ਆਪਾਂ ਤੋਤਾ ਰਟਨ ਕੀਤਾ ਹੁੰਦਾ, ਲੋਕ ਕਰੀ ਜਾਂਦੇ ਨੇ, ਪੜ੍ਹੀ ਜਾਂਦੇ,
ਪਰ ਧਿਆਨ ਧਰ ਕੇ ਪਾਠ ਕਰਨਾ, ਦੋਨਾਂ ਦੇ ਵਿੱਚ ਬੜਾ ਫਰਕ ਹੈ।
ਪਰ ਧਿਆਨ ਧਰ ਕੇ ਪਾਠ ਕਰਨਾ, ਦੋਨਾਂ ਦੇ ਵਿੱਚ ਬੜਾ ਫਰਕ ਹੈ।
ਹੁਣੇ ਆਪਾਂ ਅਰਦਾਸ ਦੇ ਵਿੱਚ ਸੁਣਿਆ ਸੀ ਨਾ, ਧਿਆਨ ਧਰ ਕੇ ਬੋਲੋ ਜੀ
ਹੁਣੇ ਆਪਾਂ ਅਰਦਾਸ ਦੇ ਵਿੱਚ ਸੁਣਿਆ ਸੀ ਨਾ, ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਵਾਹਿਗੁਰੂ।
ਧਿਆਨ ਧਰ ਕੇ ਕੋਈ ਕੰਮ ਕਰਨਾ ਹੈ, ਕਹਿੰਦੇ ਧਿਆਨ ਧਰ ਕੇ ਕਰਿਆ ਕਰੋ।
ਧਿਆਨ ਧਰ ਕੇ ਕੋਈ ਕੰਮ ਕਰਨਾ ਹੈ, ਕਹਿੰਦੇ ਧਿਆਨ ਧਰ ਕੇ ਕਰਿਆ ਕਰੋ।
ਜੇ ਧਿਆਨ ਨਹੀਂ ਧਰੋਗੇ ਤੇ ਲਾਹਾ ਨਹੀਂ ਮਿਲੇਗਾ।
ਜੇ ਧਿਆਨ ਨਹੀਂ ਧਰੋਗੇ ਤੇ ਲਾਹਾ ਨਹੀਂ ਮਿਲੇਗਾ।
ਧਿਆਨ ਨੂੰ ਧਰਨਾ,
ਧਿਆਨ ਨੂੰ ਧਰਨਾ,
ਫਿਰ ਉਹਦੇ ਵਿੱਚੋਂ ਸਾਨੂੰ ਗਿਆਨ ਮਿਲਦਾ ਹੈ।
ਫਿਰ ਉਹਦੇ ਵਿੱਚੋਂ ਸਾਨੂੰ ਗਿਆਨ ਮਿਲਦਾ ਹੈ।
ਇਸ ਕਰਕੇ
ਇਸ ਕਰਕੇ
ਜਦੋਂ ਅਸੀਂ ਸ਼ਬਦ ਨੂੰ ਵਿਚਾਰਾਂਗੇ,
ਜਦੋਂ ਅਸੀਂ ਸ਼ਬਦ ਨੂੰ ਵਿਚਾਰਾਂਗੇ,
ਡਿਠੈ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੈ ਵਿਚਾਰ,
ਡਿਠੈ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੈ ਵਿਚਾਰ,
ਫਿਰ ਉਹਦੇ ਵਿੱਚੋਂ ਸਾਨੂੰ ਅੰਮ੍ਰਿਤ ਨਾਮ ਦੀ ਪ੍ਰਾਪਤ ਹੋਵੇਗੀ।
ਫਿਰ ਉਹਦੇ ਵਿੱਚੋਂ ਸਾਨੂੰ ਅੰਮ੍ਰਿਤ ਨਾਮ ਦੀ ਪ੍ਰਾਪਤ ਹੋਵੇਗੀ।
ਅੰਮ੍ਰਿਤ ਨਾਮ ਠਾਕੁਰ ਕਾ ਭਇਓ,
ਅੰਮ੍ਰਿਤ ਨਾਮ ਠਾਕੁਰ ਕਾ ਭਇਓ,
ਜਿਸ ਕਾ ਸਭਸ ਆਧਾਰੋ।
ਜਿਸ ਕਾ ਸਭ ਆਧਾਰੋ।
ਫਿਰ ਜਦੋਂ ਅਸੀਂ ਪਾਠ ਧਿਆਨ ਧਰ ਕੇ ਕਰਦੇ ਹਾਂ, ਕੰਨਾਂ ਦੇ ਨਾਲ ਸੁਣਦੇ ਹਾਂ,
ਫਿਰ ਜਦੋਂ ਅਸੀਂ ਪਾਠ ਧਿਆਨ ਧਰ ਕੇ ਕਰਦੇ ਹਾਂ, ਕੰਨਾਂ ਦੇ ਨਾਲ ਸੁਣਦੇ ਹਾਂ,
ਫਿਰ ਕੰਨ ਜਿਹੜੇ ਨੇ ਉਹ ਸ਼ਬਦ ਨੂੰ
ਫਿਰ ਕੰਨ ਜਿਹੜੇ ਨੇ ਉਹ ਸ਼ਬਦ ਨੂੰ
ਸਾਡੇ ਹਿਰਦੇ ਤੱਕ ਲੈ ਜਾਂਦੇ ਆ।
ਸਾਡੇ ਹਿਰਦੇ ਤੱਕ ਲੈ ਜਾਂਦੇ ਆ।
ਅੰਤਰ ਗੁਰ ਆਰਾਧਨਾ।
ਅੰਤਰ ਗੁਰ ਆਰਾਧਨਾ।
ਜਦੋਂ ਹਿਰਦੇ ਨੂੰ ਛੋਹ ਜਾਂਦਾ ਹੈ,
ਜਦੋਂ ਹਿਰਦੇ ਨੂੰ ਛੋਹ ਜਾਂਦਾ ਹੈ,
ਜਿਸ ਸਮੇਂ ਸੁਰਤ ਤੇ ਸ਼ਬਦ ਦੋਨਾਂ ਦੀ ਸੰਗਤ ਹੁੰਦੀ ਹੈ, ਉਹਨੂੰ ਕਹਿੰਦੇ ਨੇ ਨਾਮ ਦਾ ਰੰਗ ਚੜ੍ਹਨਾ।
ਜਿਸ ਸਮੇਂ ਸੁਰਤ ਤੇ ਸ਼ਬਦ ਦੋਨਾਂ ਦੀ ਸੰਗਤ ਹੁੰਦੀ ਹੈ, ਉਹਨੂੰ ਕਹਿੰਦੇ ਨੇ ਨਾਮ ਦਾ ਰੰਗ ਚੜ੍ਹਨਾ।
ਉਦੋਂ ਨਾਮ ਦਾ ਰੰਗ ਚੜ੍ਹਦਾ, ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ।
ਉਦੋਂ ਨਾਮ ਦਾ ਰੰਗ ਚੜ੍ਹਦਾ, ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ।
ਇਸ ਕਰਕੇ ਮਹਾਰਾਜ ਕਹਿੰਦੇ ਨੇ ਬੜਾ ਔਖਾ ਕੰਮ ਹੈ, ਕਿਉਂਕਿ ਪੜ੍ਹਦੀ ਤੇ ਸਾਰੀ ਦੁਨੀਆ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ,
ਇਸ ਕਰਕੇ ਮਹਾਰਾਜ ਕਹਿੰਦੇ ਨੇ ਬੜਾ ਔਖਾ ਕੰਮ ਹੈ, ਕਿਉਂਕਿ ਪੜ੍ਹਦੀ ਤੇ ਸਾਰੀ ਦੁਨੀਆ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ,
ਨਿਵਲ ਭਯੰਗਮ ਸਾਧੇ।
ਨਿਵਲ ਭਯੰਗਮ ਸਾਧੇ।
ਪੰਚ ਜਣਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹਮ ਬੁੱਧ ਬਾਧੇ।
ਪੰਚ ਜਣਾ ਸਿਉ ਸੰਗ ਨ ਛੁਟਕਿਓ ਅਧਿਕ ਅਹੰ ਬੁੱਧ ਬਾਧੇ।
ਪਿਆਰੇ ਇਨ ਬਿਦ ਮਿਲਨ ਨਾ ਜਾਈ,
ਪਿਆਰੇ ਇਨ ਬਿਧ ਮਿਲਨ ਨਾ ਜਾਈ,
ਮੈਂ ਕੀਏ ਕਰਮ ਅਨੇਕਾ।
ਮੈਂ ਕੀਏ ਕਰਮ ਅਨੇਕਾ।
ਮਹਾਰਾਜ ਕਹਿੰਦੇ ਭਾਈ ਇਦਾਂ ਤੇ ਮਿਲਿਆ ਨਹੀਂ ਜਾਣਾ, ਜਿੰਨਾ ਚਿਰ ਮਰਜ਼ੀ ਪੜ੍ਹੀ ਜਾ।
ਮਹਾਰਾਜ ਕਹਿੰਦੇ ਭਾਈ ਏਦਾਂ ਤੇ ਮਿਲਿਆ ਨਹੀਂ ਜਾਣਾ, ਜਿੰਨਾ ਚਿਰ ਮਰਜ਼ੀ ਪੜ੍ਹੀ ਜਾ।
ਬੜੇ ਮੈਂ ਕਰਮ ਧਰਮ ਕਰਕੇ ਦੇਖ ਲੈ, ਅੱਜ ਵੀ ਬਹੁਤ ਨੇ ਧਰਮਾਂ ਦੇ ਨਾਂ ਤੇ ਕਿੰਨੇ ਕਰਮ ਧਰਮ ਪਾਖੰਡ ਜੋ ਦੀਸੈ ਹੈ, ਤਿਨ ਜਮ ਜਗਾਤੀ ਲੁੱਟ ਹੈ।
ਬੜੇ ਮੈਂ ਕਰਮ ਧਰਮ ਕਰਕੇ ਦੇਖ ਲੈ, ਅੱਜ ਵੀ ਬਹੁਤ ਨੇ ਧਰਮਾਂ ਦੇ ਨਾਂ ਤੇ ਕਿੰਨੇ ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਗਾਤੀ ਲੁੱਟੈ।
ਮਹਾਰਾਜ ਕਹਿੰਦੇ ਇਦਾਂ ਥੋੜੀ ਮਿਲਿਆ ਜਾਣਾ ਹੈ।
ਮਹਾਰਾਜ ਕਹਿੰਦੇ ਏਦਾਂ ਥੋੜੀ ਮਿਲਿਆ ਜਾਣਾ,
ਇਨ ਬਿਦ ਮਿਲਣ ਨਾ ਜਾਈ,
ਇਨ ਬਿਧ ਮਿਲਣ ਨਾ ਜਾਈ,
ਮੈਂ ਕੀਏ ਕਰਮ ਅਨੇਕਾ।
ਮੈਂ ਕੀਏ ਕਰਮ ਅਨੇਕਾ।
ਤਰੀਕਾ ਦੱਸਦੇ ਨੇ ਸਤਿਗੁਰੂ, ਕਹਿੰਦੇ ਭਾਈ ਜਦੋਂ ਪੜ੍ਹਦਾ ਹੈ
ਤਰੀਕਾ ਦੱਸਦੇ ਨੇ ਸਤਿਗੁਰੂ, ਕਹਿੰਦੇ ਭਾਈ ਜਦੋਂ ਪੜ੍ਹਦਾ ਹੈ
ਸੁਰਤ ਦੇ ਨਾਲ ਕੰਨਾਂ ਦੇ ਰਾਹੀਂ ਸੁਣਿਆ ਕਰ, ਇਹ ਸਰਬਨੋ ਮੇਰੇ ਹੋ ਸੱਚ ਸੁਣਨੇ ਨੋ ਪਠਾਏ।
ਸੁਰਤ ਦੇ ਨਾਲ ਕੰਨਾਂ ਦੇ ਰਾਹੀਂ ਸੁਣਿਆ ਕਰ, ਇਹ ਸਰਬਨੋ ਮੇਰੇ ਹੋ ਸੱਚ ਸੁਣਨੇ ਨੂੰ ਪਠਾਏ।
ਕਿਉਂਕਿ ਕੰਨ ਇਸੇ ਕਰਕੇ ਲਾਏ ਨੇ, ਤੈਨੂੰ ਸੁਰਤ ਦਿੱਤੀ ਹੈ,
ਕਿਉਂਕਿ ਕੰਨ ਇਸੇ ਕਰਕੇ ਲਾਏ ਨੇ, ਤੈਨੂੰ ਸੁਰਤ ਦਿੱਤੀ ਹੈ,
ਤੂੰ ਸ਼ਬਦ ਸੁਣਨ ਵਾਸਤੇ ਆਇਆ ਧਰਤੀ ਤੇ,
ਤੂੰ ਸ਼ਬਦ ਸੁਣਨ ਵਾਸਤੇ ਆਇਆ ਧਰਤੀ ਤੇ,
ਰੱਬ ਦੇ ਹੁਕਮ ਨੂੰ ਸੁਣਨ ਵਾਸਤੇ ਤੈਨੂੰ ਭੇਜਿਆ।
ਰੱਬ ਦੇ ਹੁਕਮ ਨੂੰ ਸੁਣਨ ਵਾਸਤੇ ਤੈਨੂੰ ਭੇਜਿਆ।
ਜੇ ਆਪਣਾ ਹੁਕਮ ਹੀ ਚਲਾਉਣਾ ਫਿਰ ਮਨੁੱਖਾ ਜੀਵਨ ਤੇਰਾ ਬਰਬਾਦ ਹੋ ਜਾਣਾ।
ਜੇ ਆਪਣਾ ਹੁਕਮ ਹੀ ਚਲਾਉਣਾ ਫਿਰ ਮਨੁੱਖਾ ਜੀਵਨ ਤੇਰਾ ਬਰਬਾਦ ਹੋ ਜਾਣਾ।
ਤੂੰ ਇੱਥੇ ਕਾਹਦੇ ਵਾਸਤੇ ਆਇਆ?
ਤੂੰ ਇੱਥੇ ਕਾਹਦੇ ਵਾਸਤੇ ਆਇਆ?
ਸੁਣਨ ਵਾਸਤੇ ਆਇਆ।
ਸੁਣਨ ਵਾਸਤੇ ਆਇਓ, ਸੁਣਨ
ਆਇਓ ਸੁਣਨ ਪੜਨ ਕਉ ਬਾਣੀ।
ਪੜਨ ਕਉ ਬਾਣੀ।
ਇੱਥੇ ਆ ਕੇ ਸੁਣਨਾ ਸੀ,
ਇੱਥੇ ਆ ਕੇ ਸੁਣਨਾ ਸੀ,
ਪਰ ਮਾਫ ਕਰਿਓ ਇੱਥੇ ਆ ਕੇ ਬੰਦਾ ਤੇ ਆਪਣੀ ਸੁਣਾਉਣ ਲੱਗ ਗਿਆ।
ਪਰ ਮਾਫ ਕਰਿਓ ਇੱਥੇ ਆ ਕੇ ਬੰਦਾ ਤੇ ਆਪਣੀ ਸੁਣਾਉਣ ਲੱਗ ਗਿਆ।
ਅੱਜ ਸਾਰੇ ਆਪਣੀਆਂ ਹੀ ਸੁਣਾ ਰਹੇ ਆ।
ਅੱਜ ਸਾਰੇ ਆਪਣੀਆਂ ਹੀ ਸੁਣਾ ਰਹੇ ਆ।
ਕੋਈ ਰਾਜਨੀਤੀ ਦੇ ਨਾਂ ਤੇ ਸੁਣਾਈ ਜਾਂਦਾ ਹੈ, ਕੋਈ ਧਰਮ ਦੇ ਨਾਂ ਤੇ ਸੁਣਾਈ ਜਾਂਦਾ।
ਰਾਜਨੀਤੀ ਦੇ ਨਾਂ ਤੇ ਸੁਣਾਈ ਜਾਂਦਾ ਹੈ, ਕੋਈ ਧਰਮ ਦੇ ਨਾਂ ਤੇ ਸੁਣਾਈ ਜਾਂਦਾ, ਬੜੇ ਠੇਕੇਦਾਰ ਬਣੇ ਹੋਏ ਆ, ਧਰਮ ਦੀ ਸਮਝ ਤੇ ਕੋਈ ਵੀ ਨਹੀਂ,
ਬੜੇ ਠੇਕੇਦਾਰ ਬਣੇ ਹੋਏ ਆ, ਧਰਮ ਦੀ ਸਮਝ ਤੇ ਕੋਈ ਵੀ ਨਹੀਂ, ਅੰਦਰੋਂ ਤੇ ਸਾਰੇ ਹੀ ਗੁਲਾਮ ਨੇ।
ਅੰਦਰੋਂ ਤੇ ਸਾਰੇ ਹੀ ਗੁਲਾਮ ਨੇ।
ਜਿਹੜਾ ਸ਼ਬਦ ਦੇ ਅਨੁਸਾਰੀ ਹੋ ਕੇ ਨਹੀਂ ਨਾ ਚੱਲਦਾ, ਸਮਝ ਲਓ ਉਹ ਗੁਲਾਮ ਹੈ, ਉਹ ਕਿਸੇ ਨਾ ਕਿਸੇ ਹਾਕਮ ਦਾ ਗੁਲਾਮ ਹੈ,
ਜਿਹੜਾ ਸ਼ਬਦ ਦੇ ਅਨੁਸਾਰੀ ਹੋ ਕੇ ਨਹੀਂ ਨਾ ਚੱਲਦਾ, ਸਮਝ ਲਓ ਉਹ ਗੁਲਾਮ ਹੈ, ਕਿਸੇ ਨਾ ਕਿਸੇ ਹਾਕਮ ਦਾ ਗੁਲਾਮ ਹੈ,
ਚਾਹੇ ਉਹ ਕਿਸੇ ਵੀ ਅਹੁਦੇ ਤੇ ਬੈਠਾ ਹੋਵੇ।
ਚਾਹੇ ਉਹ ਕਿਸੇ ਵੀ ਅਹੁਦੇ ਤੇ ਬੈਠਾ ਹੋਵੇ।
ਤੇ ਕਈ ਵਾਰੀ ਜਿਨ੍ਹਾਂ ਕੋਲ ਕੋਈ ਅਹੁਦਾ ਨਹੀਂ ਹੁੰਦਾ, ਰੱਬ ਦੇ ਪਿਆਰੇ ਹੁੰਦੇ ਨੇ,
ਤੇ ਕਈ ਵਾਰੀ ਜਿਨ੍ਹਾਂ ਕੋਲ ਕੋਈ ਅਹੁਦਾ ਨਹੀਂ ਹੁੰਦਾ, ਰੱਬ ਦੇ ਪਿਆਰੇ ਹੁੰਦੇ ਨੇ,
ਉਹ ਭਾਵੇਂ ਜੰਗਲਾਂ ਦੇ ਵਿੱਚ ਬੈਠੇ ਹੋਣ, ਉੱਥੇ ਹੀ ਉਹ ਰਾਜੇ ਹੁੰਦੇ ਆ,
ਉਹ ਭਾਵੇਂ ਜੰਗਲਾਂ ਦੇ ਵਿੱਚ ਬੈਠੇ ਹੋਣ, ਉੱਥੇ ਹੀ ਉਹ ਰਾਜੇ ਹੁੰਦੇ ਆ,
ਉੱਥੇ ਹੀ ਰਾਜੇ ਹੁੰਦੇ ਆ।
ਉੱਥੇ ਹੀ ਰਾਜੇ ਹੁੰਦੇ ਆ।
ਕਿਤੇ ਆਹ ਗੱਲ ਅੱਜ ਸਾਨੂੰ ਸਮਝ ਆ ਜਾਵੇ ਵੀ ਗੁਰੂ ਕੀ ਕਹਿ ਰਿਹਾ ਹੈ।
ਕਿਤੇ ਆਹ ਗੱਲ ਅੱਜ ਸਾਨੂੰ ਸਮਝ ਆ ਜਾਵੇ ਗੁਰੂ ਕੀ ਕਹਿ ਰਿਹਾ।
ਕੁਰਸੀਆਂ ਦੀ ਖਾਤਰ, ਅਹੁਦਿਆਂ ਦੀ ਖਾਤਰ, ਪਦਵੀਆਂ ਦੀ ਖਾਤਰ ਜੱਗ ਭੱਜਾ ਫਿਰਦਾ ਹੈ।
ਕੁਰਸੀਆਂ ਦੀ ਖਾਤਰ, ਅਹੁਦਿਆਂ ਦੀ ਖਾਤਰ, ਪਦਵੀਆਂ ਦੀ ਖਾਤਰ ਜੱਗ ਭੱਜਾ ਫਿਰਦਾ ਹੈ।
ਅੰਦਰਲੀ ਭੁੱਖ ਨਹੀਂ ਨਾ ਮਰਦੀ।
ਅੰਦਰਲੀ ਭੁੱਖ ਨਹੀਂ ਨਾ ਮਰਦੀ।
ਦੌਲਤਾਂ ਦਾਈ ਦੀ ਭੁੱਖ ਮਰ ਗਈ ਸੀ।
ਦੌਲਤਾਂ ਦਾਈ ਦੀ ਭੁੱਖ ਮਰ ਗਈ ਸੀ।
ਇੱਕ ਵਾਰੀ ਦਰਸ਼ਨ ਕੀਤੇ ਗੁਰੂ ਨਾਨਕ ਸਾਹਿਬ ਦੇ,
ਇੱਕ ਵਾਰੀ ਦਰਸ਼ਨ ਕੀਤੇ ਗੁਰੂ ਨਾਨਕ ਸਾਹਿਬ ਦੇ,
ਜਿੱਦਣ ਸਤਿਗੁਰੂ ਜੀ ਦਾ ਪ੍ਰਕਾਸ਼ ਹੋਇਆ, ਅੱਜ ਤੇ ਧਾਰਮਿਕ ਲੋਕਾਂ ਦੀ ਭੁੱਖ ਨਹੀਂ ਮਰੀ, ਮੈਨੂੰ ਮਾਫ ਕਰਿਓ। ਵਪਾਰੀਆਂ ਦੀ ਗੱਲ ਕਰੀਏ, ਉਹਨਾਂ ਦੀ ਭੁੱਖ ਮਰ ਜਾਵੇ, ਉਹ ਤੇ ਬੜੀ ਦੂਰ ਦੀ ਗੱਲ ਹੈ, ਉਹ ਤੇ ਹੈ ਹੀ ਵਪਾਰੀ, ਉਹਨਾਂ ਦਾ ਕੰਮ ਹੈ ਪ੍ਰੋਫਿਟ ਲੈਣਾ। ਤੇ ਰਾਜਨੀਤਿਕ ਆਪਣੀ ਕੁਰਸੀ ਵਾਸਤੇ ਭੱਜੇ ਫਿਰਦੇ ਆ। ਤੇ ਜਿਨ੍ਹਾਂ ਦਾ ਕੰਮ ਸੀ ਧਰਮ ਸਿਖਾਉਣਾ, ਜੇ ਉਹ ਆਪ ਹੀ ਧਰਮੀ ਨਹੀਂ ਬਣਿਆ ਤੇ ਦੂਜੇ ਨੂੰ ਧਰਮ ਕੀ ਸਿਖਾਵੇਗਾ? ਆ ਵੱਡੀ ਬਿਮਾਰੀ ਆ, ਇਸੇ ਕਰਕੇ ਪ੍ਰਚਾਰ ਨਹੀਂ ਹੋ ਰਿਹਾ। ਦੌਲਤਾਂ ਦਾਈ ਨੇ ਦਰਸ਼ਨ ਕੀਤੇ, ਨਾਮ ਦਾ ਰੰਗ ਚੜ੍ਹ ਗਿਆ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਐਸੇ ਗੁਰ ਕਾ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ।